ਆਮ ਆਦਮੀ ਪਾਰਟੀ ਨੇ ਡੈਡਲਾਈਨ ਦਿੱਤੀ ਹੈ 31 ਤਰੀਕ ਦੀ ਵੀ 31 ਤਰੀਕ ਤੱਕ ਨਸ਼ਾ ਖਤਮ। ਜਦੋਂ ਸਰਕਾਰ ਨੇ ਮੰਨ ਲਿਆ ਕਿ 31 ਮਈ ਤੱਕ ਨਸ਼ਾ ਖਤਮ ਕਰਤਾ, ਫਿਰ ਪੁਲਿਸ ਨੇ ਕਾਰਵਾਈ ਕਾਹਦੀ ਕਰਨੀ ਆ? ਹੁਣ ਤਾਂ ਜਿਹੜੇ ਰਿਪੋਰਟਾਂ ਲਿਖਾਉਣ ਜਾਣਗੇ, ਹੁਣ ਤਾਂ ਜਿਹੜੇ ਤਸਕਰਾਂ ਦੇ ਨਾਂ ਲੈਣਗੇ, ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟਣਗੀਆਂ। ਪੁਲਿਸ ਨੇ ਅੱਗੇ ਵੀ ਇਹੋ ਜਿਹਾ ਕੁਝ ਕਰਨਾ ਤਾਂ ਕਿ ਉਹਨਾਂ ਨੂੰ ਹੌਸਲਾ ਮਿਲਦਾ ਰਹੇ। ਇਹਨਾਂ ਦਾ ਇੱਕ ਅਧਿਕਾਰੀ ਕਹਿੰਦਾ ਵੀ ਅਸੀਂ ਕਾਰਵਾਈ ਨਹੀਂ ਕਰ ਸਕਦੇ ਆਪਦੇ ਇੰਸਪੈਕਟਰ ਤੇ, ਵੀ ਸਾਡੇ ਜਿਹੜੇ ਜਵਾਨ ਆ ਡੀਮੋਰਲਾਈਜ਼ ਹੋ ਜਾਣਗੇ। ਇਹਦਾ ਮਤਲਬ ਉਹਨਾਂ ਨੂੰ ਮੋਰਲਾਈਜ਼ ਕਰਨ ਲਈ ਲੋਕ ਮਾਰਨੇ ਆ, ਇਹਦਾ ਮਤਲਬ ਹੋਰ ਕਤਲ ਕਰਨੇ ਆ। ਕੀ ਇਹਨਾਂ ਨੂੰ ਪਤਾ ਨਹੀਂ ਹੈ ਕਿ ਸੀਆਈਏ ਸਟਾਫ ਦੇ ਵਿੱਚ ਕਿਹਦੀ ਕਿਹਦੀ ਡਿਊਟੀ ਸੀ ਉਸ ਦਿਨ? ਐਂ ਤਾਂ ਹੁੰਦਾ ਨਹੀਂ ਕਿ ਪੁਲਿਸ ਬੇਨਾਮੀ ਹੋਵੇ, ਉਹਨਾਂ ਦੇ ਤਾਂ ਨੰਬਰ ਪਲੇਟਾਂ ਤੇ ਵੀ ਨਾਂ ਲਿਖੇ ਹੁੰਦੇ ਆ, ਠੀਕ ਆ? ਉਹਨਾਂ ਦੀ ਤਾਂ ਡਿਊਟੀ ਵੀ, ਹਾਜ਼ਰੀਆਂ ਵੀ ਆਨਲਾਈਨ ਲੱਗਦੀਆਂ, ਚੰਡੀਗੜ੍ਹ ਰਿਪੋਰਟ ਜਾਂਦੀ ਹੈ ਡੀਜੀਪੀ ਨੂੰ। ਇਹ ਕਿਵੇਂ ਹੋ ਸਕਦਾ ਕਿ ਡੀਏ ਜਿਹੜੀ ਸੀਆਈਏ ਸਟਾਫ ਬਠਿੰਡਾ 2 ਆ, ਉਹਦੇ 'ਚ ਬੰਦੇ ਡਿਊਟੀ ਤੇ ਹੋਣ ਤੇ ਉਹਨਾਂ ਤੋਂ ਬੰਦਾ ਮਰ ਜੇ ਤੇ ਉਹਨਾਂ ਬਾਰੇ ਪਤਾ ਨਾ ਹੋਵੇ ਵੀ ਇਹ ਕੌਣ ਆ? ਉਹਨਾਂ ਨੂੰ ਸਾਰਾ ਪਤਾ, ਸਿਰਫ ਇਸ ਕਤਲ ਤੇ ਪਰਦਾ ਪਾਉਣਾ ਚਾਹੁੰਦੇ ਆ। ਪਿਆਰੇ ਲਾਲ ਗਰਗ ਵਰਗੇ ਜਿਹੜੇ ਰਿਟਾਇਰਡ ਡਾਕਟਰ ਨੇ, ਕੀ ਉਹਨਾਂ ਨੂੰ ਰਿਪੋਰਟ ਪੜ੍ਹਨੀ ਨਹੀਂ ਆਉਂਦੀ? ਕੀ ਹੋਰ ਡਾਕਟਰਾਂ ਨੂੰ ਰਿਪੋਰਟ ਪੜ੍ਹਨੀ ਨਹੀਂ ਆਉਂਦੀ, ਜਿਹੜੇ ਕਹਿੰਦੇ ਆ ਕਿ ਇਹਦੇ 16 ਨਿਸ਼ਾਨ ਆ ਮੁੰਡੇ ਦੇ? ਠੀਕ ਹੈ, ਇਸ ਕਰਕੇ ਰਿਪੋਰਟ ਉਹ ਠੀਕ ਆ। ਹਾਂ, ਉਦੋਂ ਬਾਅਦ ਇਹ ਮੈਨੇਜ ਕਰਕੇ ਹੁਣ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਰਿਪੋਰਟ ਦੇ ਰਾਹੀਂ ਦਬਾਅ ਪਵਾਇਆ ਉਹਨਾਂ ਦੇ ਵੀ ਤੁਸੀਂ ਰਿਪੋਰਟ ਦਿੱਤੀ ਕਿਉਂ? ਠੀਕ ਆ, ਜਿਹੜਾ ਸਾਰਾ ਤੰਤਰ ਇਹਨਾਂ ਨੇ ਝੋਕਤਾ ਜਿਹੜਾ ਉਸ ਪੁਲਸੀਆਂ ਨੂੰ ਬਚਾਉਣ ਲਈ, ਤਾਂ ਕਿ ਉਹਨਾਂ ਤੇ ਕੋਈ ਕਾਰਵਾਈ ਨਾ ਹੋ ਜਾਵੇ।
ਬਠਿੰਡਾ ਦੇ ਵਿੱਚ ਨਰਿੰਦਰਦੀਪ ਦੇ ਹੱਕ ਦੇ ਵਿੱਚ ਅੱਜ ਵੱਡਾ ਇਕੱਠ ਹੋਇਆ, ਪਰ ਵੱਡੇ ਸਵਾਲੀਆ ਚਿੰਨ੍ਹ ਇਹ ਰਹੇ ਨੇ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਮੌਤ ਹੁੰਦੀ ਆ ਤੇ ਹਾਲੇ ਤੱਕ ਕਿਸੇ ਦਾ ਨਾਂ ਫੜਿਆ ਜਾਣਾ। ਗੱਲਬਾਤ ਕਰਾਂਗੇ, ਮੇਰੇ ਨਾਲ ਨੌਜਵਾਨ ਭਾਰਤ ਸਭਾ ਤੋਂ ਮੰਗਾ ਆਜ਼ਾਦ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਮੰਗੇ, ਸਵਾਗਤ RMB television ਤੇ।
ਧੰਨਵਾਦ ਜੀ ਬਹੁਤ ਬਹੁਤ।
ਸਰਕਾਰ ਦਾ ਰਵੱਈਆ ਕਿਵੇਂ ਦਾ ਦੇਖਦੇ ਹੋ, ਖਾਸ ਕਰ ਪੁਲਿਸ ਦਾ ਰਵੱਈਆ ਕਿਵੇਂ ਦਾ ਦੇਖਦੇ ਹੋ ਕਿ ਇੱਕ ਪੁੱਤ ਘਰ ਤਿੰਨੋਂ ਘਰਾਂ ਦੇ ਇਕਲੌਤਾ ਪੁੱਤ ਤੁਰ ਜਾਣਾ, ਉਸ ਤੋਂ ਬਾਅਦ ਮਾਪੇ ਦਰ ਦਰ ਦੀਆਂ ਠੋਕਰਾਂ ਖਾ ਰਹੇ, ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਤੱਕ ਨਹੀਂ ਹੋਈ। ਕੀ ਪੁਲਿਸ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਆਪਦੇ ਮੁਲਾਜ਼ਮ ਕਿੱਥੇ ਨੇ?
ਦੇਖੋ, ਪੁਲਿਸ ਇਹਦੇ 'ਚ ਪਹਿਲਾਂ ਤਾਂ ਉਹਨਾਂ ਨੇ ਹਿਰਾਸਤੀ ਕਤਲ ਕੀਤਾ ਨੌਜਵਾਨ ਦਾ, ਤੇ ਹੁਣ ਉਹਦੇ 'ਚ ਜਿਹੜੇ ਇਨਵੋਲਵ ਨੇ ਸਣੇ ਜਿਹੜਾ ਸੀਆਈਏ ਸਟਾਫ 2 ਦਾ ਇੰਚਾਰਜ ਆ ਕਰਨਦੀਪ ਸਿੰਘ, ਉਹਨੂੰ ਬਚਾਉਣ ਲਈ ਬਠਿੰਡਾ ਪੁਲਿਸ ਦਾ, ਪੰਜਾਬ ਪੁਲਿਸ ਦਾ ਤੇ ਸਾਰੀ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਵੀ ਉਹਦੇ ਤੇ ਕੋਈ ਕਾਰਵਾਈ ਨਾ ਹੋ ਜੇ। ਜੇ ਕੋਈ ਬੰਦੇ ਦੀ ਅਰੈਸਟ ਵੀ ਹੁੰਦੀ ਆ ਤੇ ਐਸਐਸਪੀ ਦੇ ਧਿਆਨ 'ਚ ਹੁੰਦੀ ਆ, ਜੇ ਬੰਦੇ ਤੇ ਪਰਚਾ ਹੁੰਦਾ ਤੇ ਐਸਐਸਪੀ ਦੇ ਧਿਆਨ 'ਚ ਹੁੰਦਾ, ਤੇ ਇੱਕ ਨੌਜਵਾਨ ਚੱਕ ਕੇ ਜਿਹਨੂੰ ਟੌਰਚਰ ਕਰਕੇ ਉਹਦੀ ਦੋਸ਼ ਹੋਣ ਕੇ ਹਿਰਾਸਤ ਦੇ ਵਿੱਚ ਉਹਦਾ ਕਤਲ ਕੀਤਾ ਗਿਆ, ਐਸਐਸਪੀ ਦੇ ਜਾਂ ਡੀਆਈਜੀ ਦੇ, ਡੀਜੀਪੀ ਦੇ ਧਿਆਨ 'ਚ ਨਾ ਹੋਵੇ, ਇਹ ਇੰਪੋਸੀਬਲ ਗੱਲ ਆ। ਇਸ ਕਰਕੇ ਇਹ ਉਹਦੇ ਕਤਲ ਤੇ ਪਰਦਾ ਪਾਉਣਾ ਚਾਹੁੰਦੇ ਆ, ਔਰ ਜਿਹੜੇ ਪੁਲਿਸ ਨੇ ਅੱਗੇ ਵੀ ਇਹੋ ਜਿਹਾ ਕੁਝ ਕਰਨਾ ਤਾਂ ਕਿ ਉਹਨਾਂ ਨੂੰ ਹੌਸਲਾ ਮਿਲਦਾ ਰਹੇ। ਇਹਨਾਂ ਦਾ ਇੱਕ ਅਧਿਕਾਰੀ ਕਹਿੰਦਾ ਵੀ ਅਸੀਂ ਕਾਰਵਾਈ ਨਹੀਂ ਕਰ ਸਕਦੇ ਆਪਦੇ ਇੰਸਪੈਕਟਰ ਤੇ, ਵੀ ਸਾਡੇ ਜਿਹੜੇ ਜਵਾਨ ਆ ਡੀਮੋਰਲਾਈਜ਼ ਹੋ ਜਾਣਗੇ। ਇਹਦਾ ਮਤਲਬ ਉਹਨਾਂ ਨੂੰ ਮੋਰਲਾਈਜ਼ ਕਰਨ ਲਈ ਲੋਕ ਮਾਰਨੇ ਆ, ਇਹਦਾ ਮਤਲਬ ਹੋਰ ਕਤਲ ਕਰਨੇ ਆ।
ਇਹਦਾ ਮਤਲਬ ਇਹ ਸਮਝਿਆ ਜਾਊਗਾ ਕਿ ਅੱਜ ਜੇ ਇਸ ਚੀਜ਼ ਤੇ ਠੱਲ ਨਾ ਪਈ, ਅੱਜ ਜੇ ਲੋਕ ਇਸ ਮੁੱਦੇ ਤੇ ਨਾ ਬੋਲੇ, ਆਉਣ ਵਾਲੇ ਦਿਨਾਂ ਦੇ ਵਿੱਚ ਨਜਾਇਜ਼ ਬੰਦੇ ਇਹਨਾਂ ਨੇ ਮਾਰਨੇ ਆ ਚੱਕ ਕੇ, ਤੇ ਉਹਨੂੰ ਰੋਕਣ ਲਈ ਅੱਜ ਦਾ ਜਿਹੜਾ ਇਕੱਠ ਰੱਖਿਆ ਗਿਆ ਤੇ ਨਰਿੰਦਰਦੀਪ ਦੇ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਅੱਜ ਦਾ ਇਕੱਠ ਰੱਖਿਆ ਗਿਆ।
ਪਿਛਲੇ ਦਿਨਾਂ 'ਚ ਇੱਕ ਡਾਕਟਰ ਸਾਹਿਬ ਦੀ ਵੀਡੀਓ ਵੀ ਆਉਂਦੀ ਆ, ਉਸ ਵੀਡੀਓ ਦੇ ਵਿੱਚ ਉਹ ਪੁਲਿਸ ਦੀ ਤਾਰੀਫ ਕਰਦੇ ਨਜ਼ਰ ਆਉਂਦੇ ਨੇ ਤੇ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੈਸਾ ਕੋਈ ਸੋਸ਼ਲ ਮੀਡੀਆ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਵੈਸਾ ਕੁਝ ਨਰਿੰਦਰਦੀਪ ਦੇ ਨਾਲ ਨਹੀਂ ਹੋਇਆ। ਤੁਹਾਨੂੰ ਕੀ ਲੱਗਦਾ ਇਹ ਚੀਜ਼ ਤੇ? ਪਿਛਲੇ ਦਿਨਾਂ 'ਚ ਇੱਕ ਰਿਪੋਰਟ ਹਸਪੀਟਲ ਦੀ ਵੀ ਆਉਂਦੀ, ਉਹਨਾਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਜੋ ਕਰੰਟ ਦੀਆਂ ਗੱਲਾਂ ਕਰੀਆਂ ਜਾ ਰਹੀਆਂ ਨੇ ਉਹ ਕਰੰਟ ਜਿਹੜਾ ਹੈਗਾ ਉਹ ਨਹੀਂ ਲੱਗਿਆ।
ਦੇਖੋ, ਜਦੋਂ ਸਟੇਟ ਪੂਰਾ ਪ੍ਰੈਸ਼ਰ ਪਾਉਂਦੀ ਹੈ, ਸਰਕਾਰ ਪ੍ਰੈਸ਼ਰ ਪਾਉਂਦੀ ਹੈ, ਪੁਲਿਸ ਪ੍ਰੈਸ਼ਰ ਪਾਉਂਦੀ ਹੈ, ਉਹ ਵੀ ਸਰਕਾਰੀ ਅਦਾਰੇ ਨੇ, ਠੀਕ ਹੈ, ਇਸ ਕਰਕੇ ਰਿਪੋਰਟ ਉਹਨਾਂ ਦੀ ਵੀ ਬਣਾਈ ਹੋਈ ਆ। ਪਿਆਰੇ ਲਾਲ ਗਰਗ ਵਰਗੇ ਜਿਹੜੇ ਰਿਟਾਇਰਡ ਡਾਕਟਰ ਨੇ, ਕੀ ਉਹਨਾਂ ਨੂੰ ਰਿਪੋਰਟ ਪੜ੍ਹਨੀ ਨਹੀਂ ਆਉਂਦੀ? ਕੀ ਹੋਰ ਡਾਕਟਰਾਂ ਨੂੰ ਰਿਪੋਰਟ ਪੜ੍ਹਨੀ ਨਹੀਂ ਆਉਂਦੀ ਜਿਹੜੇ ਕਹਿੰਦੇ ਆ ਕਿ ਇਹਦੇ 16 ਨਿਸ਼ਾਨ ਆ ਮੁੰਡੇ ਦੇ? ਠੀਕ ਹੈ, ਇਸ ਕਰਕੇ ਰਿਪੋਰਟ ਉਹ ਠੀਕ ਆ। ਹਾਂ, ਉਦੋਂ ਬਾਅਦ ਇਹ ਮੈਨੇਜ ਕਰ ਗਏ, ਹੁਣ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਰਿਪੋਰਟ ਦੇ ਰਾਹੀਂ ਦਬਾਅ ਪਵਾਇਆ ਉਹਨਾਂ ਦੇ ਵੀ ਤੁਸੀਂ ਰਿਪੋਰਟ ਦਿੱਤੀ ਕਿਉਂ? ਠੀਕ ਆ, ਜਿਹੜਾ ਸਾਰਾ ਤੰਤਰ ਇਹਨਾਂ ਨੇ ਝੋਕਤਾ ਜਿਹੜਾ ਉਸ ਪੁਲਸੀਆਂ ਨੂੰ ਬਚਾਉਣ ਲਈ, ਤਾਂ ਕਿ ਉਹਨਾਂ ਤੇ ਕੋਈ ਕਾਰਵਾਈ ਨਾ ਹੋ ਜੇ।
ਪੁਲਿਸ ਮੁਲਾਜ਼ਮ ਤਾਂ ਆਪਾਂ ਮੰਨ ਲਈਏ ਕਿ ਉਹ ਕਹਿੰਦੇ ਨੇ ਕਿ ਡੀਮੋਰਲਾਈਜ਼ ਹੁੰਦੇ ਨੇ, ਤਾਂ ਕਰਕੇ ਐਸਾ ਹੋ ਸਕਦਾ ਕਿ ਪੁਲਿਸ ਵੱਲ ਝੁਕਾਅ ਜਿਹੜਾ ਪੁਲਿਸ ਵੱਲ ਹੋਵੇ, ਸਰਕਾਰ ਦਾ, ਪ੍ਰਸ਼ਾਸਨ ਦਾ, ਪੁਲਿਸ ਦਾ ਖਾਸ ਕਰ ਆਪਦੇ ਮੁਲਾਜ਼ਮ ਵੱਲ ਹੋਵੇ। ਪਰ ਜਿਹੜੇ ਦੋ ਹੋਰ ਨੇ ਪਰਚੇ ਦੇ ਵਿੱਚ ਨਾਮਜ਼ਦ ਨੇ, ਕੀ ਪੁਲਿਸ ਨੂੰ ਇਹ ਨਹੀਂ ਪਤਾ ਕਿ ਕਿੱਥੇ ਤੁਰ ਗਏ, ਕਿੱਧਰ ਤੁਰ ਗਏ, ਪੰਜਾਬ ਛੱਡ ਗਏ, ਭਾਰਤ ਛੱਡ ਗਏ, ਗਏ ਕਿੱਧਰ? ਉਹਨਾਂ ਨੂੰ ਤਾਂ ਫੜ ਸਕਦੀ ਹੈ ਪੁਲਿਸ।
ਦੇਖੋ, ਪੁਲਿਸ ਨੂੰ ਇਸ ਮਾਮਲੇ ਤੇ ਅੱਜ ਤੱਕ ਪਹਿਲਾਂ ਤਾਂ ਜਨਤਕ ਸੂਚਨਾ ਕਰਨੀ ਚਾਹੀਦੀ ਸੀ, ਨੋਟਿਸ ਲੈਣਾ ਚਾਹੀਦਾ ਸੀ ਇਸ ਮਸਲੇ ਦਾ, ਔਰ ਇਹਦੇ ਤੇ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਸੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਪੁਲਿਸ ਸੱਚੀ ਹੈ, ਜੇ ਉਹ ਨੌਜਵਾਨ ਦਾ ਕਤਲ ਨਹੀਂ ਹੋਇਆ ਤੇ ਫਿਰ ਬੋਲੇ ਕਿਉਂ ਨਹੀਂ? ਐਸਐਸਪੀ ਸਾਹਿਬ ਕਿਉਂ ਨਹੀਂ ਬੋਲੇ? ਡੀਆਈਜੀ ਸਾਹਿਬ ਕਿਉਂ ਨਹੀਂ ਬੋਲੇ? ਹੁਣ ਜਿਹੜੇ ਰਾਜੀਨਾਮੇ ਲਈ ਬੰਦੇ ਲੱਭਦੇ ਫਿਰਦੇ ਆ ਤੇ ਉਹ ਬੋਲੇ ਕਿਉਂ ਨਹੀਂ ਵੀ ਇਹ ਕਿਉਂ ਮਾਰਿਆ, ਕਿਉਂ ਚੱਕਿਆ, ਉਹਦਾ ਕਸੂਰ ਕੀ ਸੀ ਬੰਦੇ ਦਾ? ਇਹ ਬੋਲੇ ਕਿਉਂ ਨਹੀਂ ਵੀ ਕਿਹੜੇ ਕਿਹੜੇ ਬੰਦੇ ਇਨਵੋਲਵ ਸੀ? ਕੀ ਇਹਨਾਂ ਨੂੰ ਪਤਾ ਨਹੀਂ ਹੈ ਕਿ ਸੀਆਈਏ ਸਟਾਫ ਦੇ ਵਿੱਚ ਕਿਹਦੀ ਕਿਹਦੀ ਡਿਊਟੀ ਸੀ ਉਸ ਦਿਨ? ਐਂ ਤਾਂ ਹੁੰਦਾ ਨਹੀਂ ਕਿ ਪੁਲਿਸ ਬੇਨਾਮੀ ਹੋਵੇ, ਉਹਨਾਂ ਦੇ ਤਾਂ ਨੰਬਰ ਪਲੇਟਾਂ ਦੇ ਵੀ ਨਾਂ ਲਿਖੇ ਹੁੰਦੇ ਆ, ਠੀਕ ਆ, ਉਹਨਾਂ ਦੀ ਤਾਂ ਡਿਊਟੀ ਵੀ, ਹਾਜ਼ਰੀਆਂ ਵੀ ਆਨਲਾਈਨ ਲੱਗਦੀਆਂ, ਚੰਡੀਗੜ੍ਹ ਰਿਪੋਰਟ ਜਾਂਦੀ ਹੈ ਡੀਜੀਪੀ ਨੂੰ। ਇਹ ਕਿਵੇਂ ਹੋ ਸਕਦਾ ਕਿ ਡੀਏ ਜਿਹੜੀ ਸੀਆਈਏ ਸਟਾਫ ਬਠਿੰਡਾ 2 ਆ, ਉਹਦੇ 'ਚ ਬੰਦੇ ਡਿਊਟੀ ਤੇ ਹੋਣ ਤੇ ਉਹਨਾਂ ਤੋਂ ਬੰਦਾ ਮਰ ਜੇ ਤੇ ਉਹਨਾਂ ਬਾਰੇ ਪਤਾ ਨਾ ਹੋਵੇ ਵੀ ਇਹ ਕੌਣ ਆ? ਉਹਨਾਂ ਨੂੰ ਸਾਰਾ ਪਤਾ, ਸਿਰਫ ਇਸ ਕਤਲ ਤੇ ਪਰਦਾ ਪਾਉਣਾ ਚਾਹੁੰਦੇ ਆ।
ਭਾਈ ਬਖਤੌਰ ਦੇ ਵਿੱਚ ਜਦੋਂ ਲੱਤਾਂ ਤੋੜੀਆਂ ਜਾਂਦੀਆਂ ਨੇ ਇੱਕ ਫੌਜੀ ਦੀਆਂ ਨਸ਼ਾ ਤਸਕਰਾਂ ਦੇ ਵੱਲੋਂ, ਪੂਰਾ ਲਾਮ ਲਸ਼ਕਰ ਉੱਥੇ ਆ ਪਹੁੰਚਦਾ ਆ। ਅੱਜ ਕੱਲ੍ਹ ਜਦੋਂ ਲਾਈਨ ਹਾਜ਼ਰ ਐਸਐਚਓ ਨੂੰ ਕੀਤਾ ਜਾਂਦਾ ਤਾਂ ਉਹ ਵੀ ਆਮ ਆਦਮੀ ਪਾਰਟੀ ਦੇ ਪੇਜ ਤੋਂ ਪ੍ਰਚਾਰਿਆ ਜਾਂਦਾ ਆ, ਪਰ ਦੂਸਰੇ ਪਾਸੇ ਬਠਿੰਡਾ ਦੇ ਐਨ ਨੇੜੇ ਉਹ ਕੁਝ ਹੁੰਦਾ ਆ, ਬਠਿੰਡਾ ਦੇ ਐਨ ਨੇੜੇ ਇਹ ਕੁਝ ਹੁੰਦਾ ਆ। ਇੱਥੇ ਮਹਿਜ਼ ਇੱਕ ਐਮਐਲਏ ਜਿਹੜੇ ਨੇ ਉਹ ਆਉਂਦੇ ਨੇ, ਉਹ ਵੀ ਇੱਕ ਪੋਸਟ ਪਾ ਕੇ ਜਿਹੜਾ ਹੈਗਾ ਸਾਰ ਦਿੱਤਾ ਜਾਂਦਾ, ਇੱਥੇ ਕੋਈ ਪਹੁੰਚਿਆ ਤੱਕ ਨਹੀਂ।
ਦੇਖੋ, ਇਹਦਾ ਨਾ ਮਤਲਬ ਜਿਹੜੀ ਆਮ ਆਦਮੀ ਪਾਰਟੀ ਨੇ ਡੈਡਲਾਈਨ ਦਿੱਤੀ ਹੈ 31 ਤਰੀਕ ਦੀ, ਵੀ 31 ਤਰੀਕ ਤੱਕ ਨਸ਼ਾ ਖਤਮ। ਜਦੋਂ ਸਰਕਾਰ ਨੇ ਮੰਨ ਲਿਆ ਕਿ 31 ਮਈ ਤੱਕ ਨਸ਼ਾ ਖਤਮ ਕਰਤਾ, ਫਿਰ ਪੁਲਿਸ ਨੇ ਕਾਰਵਾਈ ਕਾਹਦੀ ਕਰਨੀ ਆ? ਹੁਣ ਤਾਂ ਜਿਹੜੇ ਰਿਪੋਰਟਾਂ ਲਿਖਾਉਣ ਜਾਣਗੇ, ਹੁਣ ਤਾਂ ਜਿਹੜੇ ਤਸਕਰਾਂ ਦੇ ਨਾਂ ਲੈਣਗੇ, ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟਣਗੀਆਂ। ਤੁਸੀਂ ਦੇਖ ਹੀ ਸਕਦੇ ਹੋ, ਭਾਈ ਬਖਤੌਰ ਸਿੰਘ ਵਾਲਾ ਜਿਹੜਾ ਸਾਬਕਾ ਫੌਜੀ ਆ, ਸੂਬੇਦਾਰ ਰਿਟਾਇਰਡ ਆ, ਉਹਨੇ ਕੀ, ਉਹਦੀ ਦੋਸ਼ ਕੀ ਆ? ਉਹਦਾ ਦੋਸ਼ ਇਹ ਆ ਵੀ ਉਹਨੇ ਸਮਗਲਰਾਂ ਦਾ ਨਾਂ ਲੈਤਾ ਤੇ ਉਹਨੇ ਇਹ ਕਿਹਾ ਵੀ ਪੁਲਿਸ ਨਾਲ ਰਲ ਕੇ ਜਿਹੜਾ ਇਹ ਨਸ਼ਾ ਵੇਚਦਾ। ਠੀਕ ਆ, ਪੁਲਿਸ ਨਾਲ ਸੈਟਿੰਗ ਲਾ ਕੇ ਹਫਤਾ ਭਰ ਕੇ ਪੈਸੇ ਵੇਚਦੇ ਆ, ਆ ਜਿਹੜਾ ਨਸ਼ਾ ਵੇਚਦੇ ਆ। ਇਹਦੇ ਕਰਕੇ ਉਹਦੀਆਂ ਲੱਤਾਂ ਬਾਹਾਂ ਤੜਵਾਈਆਂ ਗਈਆਂ ਔਰ ਪੁਲਿਸ ਦੀ ਪੂਰੀ ਸ਼ਹਿ ਆ। ਉਹਨਾਂ ਨੇ ਹੌਲਦਾਰ ਦਾ ਨਾਮ ਵੀ ਲਿਆ, ਥਾਣੇਦਾਰ ਦਾ ਨਾਮ ਵੀ ਲਿਆ ਤੇ ਐਸਐਚਓ ਇਹ ਕਹਿੰਦਾ ਉੱਥੋਂ ਦੇ ਮੁੰਡੇ ਜਿਹੜਾ ਲੱਕੀ ਨੂੰ ਇਹ ਕਹਿੰਦਾ ਵੀ ਤੂੰ ਇਹ ਕਿਉਂ ਪੋਸਟ ਪਾਈ ਵੀ ਸਾਡਾ ਸਾਰਾ ਪਿੰਡ ਵਿਕਾਊ ਆ? ਤੂੰ ਇਹ ਕਿਉਂ ਨਹੀਂ ਕਹਿੰਦਾ ਕਿ ਸਾਡਾ ਪਿੰਡ ਦਾ ਨਸ਼ਾ ਮੁਕਤ ਹੋ ਚੁੱਕਿਆ? ਅੱਛਾ, ਹੁਣ ਨਸ਼ਾ ਤਾਂ ਸ਼ਰੇਆਮ ਵਿਕ ਰਿਹਾ। ਪਿਛਲੇ ਦਿਨੀ ਜੈਤੋ ਚ ਇੱਕ ਮੁੰਡਾ 31 ਤਰੀਕ ਨੂੰ ਜਿੱਦਾਂ ਡੈਡਲਾਈਨ ਦਿੱਤੀ, ਚਿੱਟਾ ਲਾ ਕੇ ਰੋੜੀ ਪੂਰੇ ਪਿੰਡ ਦਾ ਜਿਹੜਾ ਉਹਦੀ ਮੌਤ ਹੋ ਗਈ ਆ। ਦੀਨੇ ਕੋਲੇ ਪਿੰਡ ਨੌਜਵਾਨ ਆ, ਸਿਰਿੰਜ ਲਾ ਕੇ ਉਹਦੇ ਹੱਥ 'ਚ ਹੀ ਰਹਿ ਗਈ, ਉਹਦੀ ਮੌਤ ਹੋ ਗਈ ਆ। ਉਹ 30 ਤਰੀਕ ਨੂੰ ਮੌਤ ਹੋਈ ਆ। ਮੌਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਚਿੱਟਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਹਦੇ ਤੇ ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਆ ਔਰ ਆਮ ਆਦਮੀ ਪਾਰਟੀ ਦੀ ਮੁਹਿੰਮ ਚਲਾਈ ਜਾ ਰਹੀ ਆ। ਇਸ ਕਰਕੇ ਜਿਹੜਾ ਇਹ ਐਮਐਲਏ ਸਾਹਿਬ ਬੋਲੇ ਨਹੀਂ, ਇਹ ਉਹਨਾਂ ਦੀ ਸਾਜ਼ਿਸ਼ੀ ਚੁੱਪ ਆ ਤੇ ਜਿਹੜੇ ਉੱਥੇ ਆਏ ਆ ਸਿਰਫ ਉਹ ਸਿਰਫ ਇਹ ਦਿਖਾਉਣ ਲਈ ਆਏ ਆ ਕਿ ਅਸੀਂ ਨਸ਼ੇ ਦੇ ਖਿਲਾਫ ਆ। ਜਦੋਂ ਉਸ ਫੌਜੀ ਦੀਆਂ ਲੱਤਾਂ ਤੋੜੀਆਂ ਗਈਆਂ ਤੇ ਸ਼ਰੇਆਮ ਉਹਨਾਂ ਦੇ ਪਿੰਡ 'ਚ ਇਕੱਠ ਕਰਕੇ ਇਹ ਕਿਹਾ ਗਿਆ ਕਿ ਆ ਪੁਲਿਸ ਵਾਲੇ ਨਾਲ ਰਲੇ ਆ। ਸ਼ਰੇਆਮ ਉਹਨਾਂ ਦੇ ਇਕੱਠ 'ਚ ਇਹ ਕਿਹਾ ਗਿਆ ਕਿ ਆਹ ਸਮਗਲਰ ਆ ਜਿਹੜੇ ਸਾਡੇ ਪਿੰਡ 'ਚ ਸ਼ਰੇਆਮ ਸਮਗਲਿੰਗ ਕਰਦੇ ਆ। ਫਿਰ ਇਸ ਗੱਲ ਦੀ ਉਹਨਾਂ ਜਾਂਚ ਕਿਉਂ ਨਹੀਂ ਕਰਾ ਰਹੇ, ਉਹਨਾਂ ਦੇ ਪਿੱਛੇ ਕੌਣ ਆ? ਇਸ ਗੱਲ ਦੀ ਜਾਂਚ ਕਿਉਂ ਨਹੀਂ ਕਰਦੇ ਜਿਨ੍ਹਾਂ ਨੇ ਲੱਤਾਂ ਤੋੜੀਆਂ ਕਿਹਦਾ ਸਮਾਨ ਵੇਚਦੇ ਆ? ਇੰਨੀ ਜੁਰਤ ਕਿੱਥੋਂ ਆ ਗਈ ਕਿ ਪਿੰਡ ਦੇ ਵਿੱਚ ਆ ਕੇ ਫੌਜੀ ਦੀਆਂ ਲੱਤਾਂ ਭੰਨ ਦੇਣ? ਇਹ ਜੁਰਤ ਉਹਨਾਂ ਨੂੰ ਪੁਲਿਸ ਦੀ ਸੈਟਿੰਗ ਤੋਂ ਮਿਲਦੀ ਆ, ਇਹ ਜੁਰਤ ਉਹਨਾਂ ਨੂੰ ਸਿਆਸਤਦਾਨਾਂ ਦੀ ਛਤਰੀ ਤੋਂ ਮਿਲਦੀ ਆ। ਇਸ ਕਰਕੇ ਕੋਈ ਵੀ ਇਹਨਾਂ ਤੋਂ ਬਾਹਰੇ ਦੀ ਗੱਲ ਨਹੀਂ ਹੈ।
ਪਰਿਵਾਰ ਕੀ ਭੁਗਤ ਰਿਹਾ? ਪਰਿਵਾਰ ਇੱਕ ਤਾਂ ਜੀ ਗਵਾ ਲਿਆ, ਇੱਕ ਹਾਲੇ ਤੱਕ ਇਹੀ ਉਡੀਕ ਆ ਕਿ ਪੁਲਿਸ ਸੁਣ ਲਵੇ। ਪਰਿਵਾਰ ਭੁਗਤ ਕਿਉਂ, ਤੁਸੀਂ ਸਾਰਾ ਦਿਨ ਨਾਲ ਰਹਿੰਦੇ ਹੋ, ਕੀ ਭੁਗਤ ਰਿਹਾ ਪਰਿਵਾਰ?
ਦੇਖੋ, ਪਰਿਵਾਰ ਤਾਂ ਇੰਨੀ ਮਾੜੀ ਹਾਲਤ ਆ, ਉਹਦਾ ਬੱਚਾ 5 ਸਾਲ ਦਾ ਜਿਹੜਾ ਉਹਨੂੰ ਇਹ ਨਹੀਂ ਪਤਾ ਵੀ ਮੇਰੇ ਪਿਓ ਦੀ ਮੌਤ ਹੋ ਗਈ ਆ। ਉਹ ਫੋਟੋ ਨੂੰ ਮੱਥੇ ਟੇਕਦਾ, ਸਾਰਾ ਦਿਨ ਉਡੀਕਦਾ ਰਹਿੰਦਾ, ਸ਼ਾਮ ਨੂੰ ਪੁੱਛਦਾ ਵੀ ਪਾਪਾ ਵਾਪਸ ਆਉਣਗੇ। ਉਹਦਾ ਬਜ਼ੁਰਗ ਬਾਪ ਜਿਹੜਾ ਗੁਰਦੁਆਰਾ ਸਾਹਿਬ ਟਿਕਾਣਾ ਭਾਈ ਜਗਤਾ ਦੇ ਵਿੱਚ ਨੌਕਰੀ ਕਰਦਾ, ਉੱਥੇ ਸੇਵਾਵਾਂ ਨਿਭਾ ਰਿਹਾ। ਉਹਦੀ ਮਾਤਾ ਬਜ਼ੁਰਗ ਆ ਤੇ ਉਹ ਪ੍ਰੋਫੈਸਰ ਲੱਗੇ ਹੋਏ ਰਿਟਾਇਰ ਪ੍ਰੋਫੈਸਰ ਨੇ, ਪ੍ਰੋਫੈਸਰ ਸਮੀਤ। ਉਹਨਾਂ ਦੀ ਇੰਨੀ ਕੁ ਮਾੜੀ ਹਾਲਤ ਆ ਕਿ ਨਾ ਉਹ ਇੱਧਰ ਦੇ ਰਹੇ ਆ, ਨਾ ਉਹ ਜਿਉਣ ਜੋਗੇ ਆ ਤੇ ਨਾ ਉਹ ਮਰਨ ਜੋਗੇ ਆ, ਜਿੰਦਾ ਲਾਸ਼ ਬਣ ਕੇ ਰਹਿ ਗਏ। ਉਹਦੀ ਨੌਜਵਾਨ ਪਤਨੀ ਜਿਹਨੇ ਹਜੇ ਬਹੁਤ ਸਾਰੀ ਉਮਰ ਹੰਢਾਉਣੀ ਸੀ, ਉਹ ਦਰ ਦਰ ਮਾਰੇ ਜਿਹੜੀ ਭਟਕ ਰਹੀ ਆ। ਤੇ ਇਹੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇੱਥੇ ਕੁਝ ਗਲਤ ਨਹੀਂ ਹੋਊਗਾ, ਇੱਥੇ ਕੋਈ ਆਮ ਸ਼ਹਿਰੀਆਂ ਨਾਲ, ਇਨਸਾਫ ਪਸੰਦਾਂ ਨਾਲ ਕੋਈ ਗੱਲਬਾਤ ਨਹੀਂ ਹੋਊਗੀ, ਜਿਹੜੀ ਸਰਕਾਰ ਇਹ ਕਹਿੰਦੀ ਆ ਬਹਾਨੇ ਦੇ ਤੌਰ ਤੇ ਵੀ ਇਹ ਜਥੇਬੰਦੀਆਂ ਦਾ ਮੁੱਦਾ ਭਾਲਦੀਆਂ, ਇਹ ਵਜ੍ਹਾ ਨਹੀਂ ਵੀ ਇਹਦੀਆਂ ਧਰਨਾ ਲਾ ਕੇ ਬਹਿ ਜਾਂਦੀਆਂ। ਸਾਨੂੰ ਇਹ ਜਵਾਬ ਦੇਣ ਭਗਵੰਤ ਮਾਨ ਸਾਹਿਬ, ਸਾਨੂੰ ਇਹ ਜਵਾਬ ਦੇਣ ਇਹਨਾਂ ਦੇ ਜਿਹੜੇ ਪ੍ਰਚਾਰਕ ਲਾਏ ਹੋਏ ਆ। ਨਰਿੰਦਰਦੀਪ ਕਿਹੜਾ ਸਰਕਾਰ ਖਿਲਾਫ ਧਰਨੇ ਲਾਉਂਦਾ ਸੀ? ਨਰਿੰਦਰਦੀਪ ਦਾ ਪਰਿਵਾਰ ਕਿੱਥੇ ਵਜ੍ਹਾ ਦੇਖ ਕੇ, ਜਗ੍ਹਾ ਦੇਖ ਕੇ ਧਰਨੇ ਲਾਉਂਦਾ ਸੀ? ਉਹਨੂੰ ਕਿਉਂ ਮਾਰਿਆ ਤੇ ਉਹਦੀ ਜਾਂਚ ਕਿਉਂ ਨਹੀਂ ਕਰਵਾਈ ਜਾ ਰਹੀ? ਉਹਦੇ ਕਾਤਲ ਹੁਣ ਤੱਕ, ਅੱਜ 23 ਤਰੀਕ ਦੀ ਮੌਤ ਹੋਈ ਆ, ਅੱਜ 5 ਜੂਨ 'ਚ ਖੜੇ ਆ, ਕੀ ਜਿਹੜਾ ਉਹਨਾਂ ਦੇ ਪਰਿਵਾਰ ਦਾ ਕਸੂਰ ਆ ਜਿਹੜਾ ਉਹਨਾਂ ਦੇ ਨੌਜਵਾਨ ਪੁੱਤ ਨੂੰ ਮਾਰਿਆ ਗਿਆ, ਹੁਣ ਇਨਸਾਫ ਨਹੀਂ ਦਿੱਤਾ ਜਾ ਰਿਹਾ ਤੇ ਦੋਸ਼ੀ ਪੁਲਿਸ ਵਾਲਿਆਂ ਨੂੰ ਬਚਾਉਣ ਲਈ ਐ ਤਾਣ ਲਾਈ ਹੋਈ ਆ ਸਰਕਾਰ ਨੇ ਤੇ ਪੁਲਿਸ ਨੇ।
ਜੀ, ਦਬਾਅ ਵੀ ਕਿਸੇ ਤਰ੍ਹਾਂ ਦਾ ਹੈ ਪਰਿਵਾਰ ਤੇ ਪੈ ਰਿਹਾ ਦਬਾਅ, ਸਿਆਸੀ ਦਬਾਅ ਹੋਵੇ, ਚਾਹੇ ਪੁਲਿਸ ਦਾ ਦਬਾਅ ਹੋਵੇ, ਚਾਹੇ ਪ੍ਰਸ਼ਾਸਨ ਦਾ, ਕਿਸੇ ਤਰ੍ਹਾਂ ਦੀ ਦਬਾਅ ਹੋਵੇ?
ਦੇਖੋ, ਦਬਾਅ ਤਾਂ ਪਹਿਲੇ ਦਿਨੋਂ ਹੀ ਉਹਨਾਂ ਨੇ ਕਿਹਾ ਕਿ ਪੁਲਿਸ ਜਿਹੜੇ ਉਹ ਆਲਾ ਅਧਿਕਾਰੀ ਆ, ਉਹ ਸਾਨੂੰ ਕਹਿੰਦੇ ਆ ਵੀ ਕਿਉਂ ਪੋਸਟਮਾਰਟਮ ਵਾਲੇ ਦਿਨ ਵੀ ਕਿਹਾ ਵੀ ਕਿਉਂ ਉਹਦੀ ਮਿੱਟੀ ਪੱਟਦੇ ਆ। ਉਹ ਤੋਂ ਬਾਅਦ ਚ ਵੀ ਕਿਹਾ ਵੀ ਆਪਾਂ ਸਮਝੌਤਾ ਕਰ ਲਈਏ, ਇੰਸਪੈਕਟਰ ਨੂੰ ਬਚਾ ਲਈਏ ਜਿਹੜਾ ਕਰਨਦੀਪ ਆ, ਦੂਜਿਆਂ ਤੇ ਕਾਰਵਾਈ ਕਰਦੇ। ਦਬਾਅ ਤਾਂ ਹੈਗਾ ਹੀ ਆ, ਇਹ ਤਾਂ ਸਾਰਿਆਂ ਨੂੰ ਪਤਾ ਵੀ ਪਰਿਵਾਰ ਤੇ ਦਬਾਅ ਬਣਾਇਆ ਜਾ ਰਿਹਾ।